ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਅੱਜ ਦੀ ਵੱਡੀ ਖਬਰ ਸਾਲ 2026 ਦੇ ਲਈ LMIA ਮੁਕਤ ਵਰਕ ਪਰਮਿਟਾਂ ਦੇ ਨਾਲ ਜੁੜੇ ਮਹੱਤਵਪੂਰਨ ਬਦਲਾਵਾਂ ਬਾਰੇ ਹੈ। ਸੰਘੀ ਸਰਕਾਰ ਨੇ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਯਾਨੀ ਕਿ IMP ਦੇ ਤਹਿਤ ਜਾਰੀ ਹੋਣ ਵਾਲੇ LMIA ਮੁਕਤ ਵਰਕ ਪਰਮਿਟਾਂ ਦੇ ਲਈ ਦਾਖਲੇ ਦਾ ਟੀਚਾ ਵਧਾ ਦਿੱਤਾ ਹੈ। ਨਵੇਂ ਇਮੀਗ੍ਰੇਸ਼ਨ ਪੱਧਰ ਯੋਜਨਾ ਮੁਤਾਬਕ ਸਾਲ 2026 ਦੇ ਵਿੱਚ IMP ਰਾਹੀਂ 1,70,000 ਵਰਕ ਪਰਮਿਟ ਜਾਰੀ ਕੀਤੇ ਜਾਣਗੇ, ਜੋ ਪਿਛਲੇ ਅਨੁਮਾਨ ਦੇ ਨਾਲੋਂ ਕਰੀਬ 32% ਵੱਧ ਨੇ। ਇਹ ਗਿਣਤੀ ਸਿਰਫ ਨਵੇਂ ਅਸਥਾਈ ਨਿਵਾਸੀਆਂ ਨੂੰ ਦਰਸਾਉਂਦੀ ਹੈ। ਇਸ ਦੇ ਵਿੱਚ ਪਹਿਲਾਂ ਤੋਂ Canada ਵਿੱਚ ਮੌਜੂਦਾ ਲੋਕਾਂ ਦੇ ਪਰਮਿਟ ਨਵੀਨੀਕਰਨ ਸ਼ਾਮਲ ਨਹੀਂ ਹਨ। ਇਸ ਦੇ ਉਲਟ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਯਾਨੀ ਕਿ TFWP ਹੇਠਾਂ LMIA ਆਧਾਰਿਤ ਵਰਕ ਪਰਮਿਟਾਂ ਦਾ ਟੀਚਾ ਘਟਾ ਕੇ 60,000 ਕਰ ਦਿੱਤਾ ਗਿਆ। ਹੁਣ ਗੱਲ ਕਰੀਏ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਯਾਨੀ ਕਿ PGWP ਦੀ, ਤਾਂ ਸਰਕਾਰ ਨੇ ਸਪਸ਼ਟ ਕੀਤਾ ਹੈ ਕਿ 2026 ਦੇ ਵਿੱਚ PGWP ਦੇ ਲਈ ਯੋਗ ਅਧਿਐਨ ਖੇਤਰ ਦੇ ਵਿੱਚ ਕੋਈ ਨਵਾਂ ਬਦਲਾਅ ਨਹੀਂ ਕੀਤਾ ਜਾਵੇਗਾ। ਜਿਨ੍ਹਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ 1 ਨਵੰਬਰ 2024 ਤੋਂ ਬਾਅਦ ਆਪਣੀ ਸਟੱਡੀ ਪਰਮਿਟ ਅਰਜ਼ੀ ਦਿੱਤੀ ਹੈ, ਉਹਨਾਂ ਲਈ PGWP ਯੋਗਤਾ ਉਸ ਸਥਿਤੀ ਵਿੱਚ ਹੀ ਹੋਵੇਗੀ ਜੇ ਉਹ ਲੇਬਰ ਮਾਰਕੀਟ ਦੀ ਘਾਟ ਵਾਲੇ ਖੇਤਰ ਦੇ ਨਾਲ ਸੰਬੰਧਿਤ ਕੋਰਸ ਤੋਂ ਗ੍ਰੈਜੂਏਟ ਹੋਏ ਹੋਣ। ਹਾਲਾਂਕਿ ਬੈਚਲਰ, ਮਾਸਟਰ ਅਤੇ PhD ਕਰਨ ਵਾਲੇ ਵਿਦਿਆਰਥੀ ਇਸ ਸ਼ਰਤ ਤੋਂ ਮੁਕਤ ਨਹੀਂ। ਇਸ ਸਮੇਂ PGWP ਦੇ ਲਈ 1107 ਅਧਿਐਨ ਪ੍ਰੋਗਰਾਮ ਯੋਗ ਨੇ। ਜੂਨ 2025 ਦੇ ਵਿੱਚ ਸੂਚੀ ਅਪਡੇਟ ਹੋਈ ਸੀ, ਪਰ ਬਾਅਦ ਦੇ ਵਿੱਚ 178 ਪ੍ਰੋਗਰਾਮਾਂ ਨੂੰ ਹਟਾਉਣ ਦਾ ਫੈਸਲਾ ਰੋਕ ਦਿੱਤਾ ਗਿਆ। ਤਾਜ਼ਾ ਅਪਡੇਟ ਦੇ ਮੁਤਾਬਕ ਇਹ ਪ੍ਰੋਗਰਾਮ ਪੂਰੇ 2026 ਤੱਕ ਯੋਗ ਰਹਿਣਗੇ। ਹੁਣ ਗੱਲ ਕਰੀਏ ਕੁਝ ਅਸਥਾਈ ਜਨਤਕ ਨੀਤੀਆਂ ਦੀ, ਤਾਂ ਸੂਬਾਈ ਨਾਮਜ਼ਦ ਉਮੀਦਵਾਰਾਂ ਦੇ ਲਈ ਖਾਸ ਵਰਕ ਪਰਮਿਟ ਨੀਤੀ 31 ਦਸੰਬਰ 2025 ਨੂੰ ਖਤਮ ਹੋ ਰਹੀ ਹੈ। ਫਿਲਹਾਲ ਸਰਕਾਰ ਦੇ ਵੱਲੋਂ ਇਸ ਨੂੰ ਵਧਾਉਣ ਬਾਰੇ ਕੋਈ ਵੀ ਐਲਾਨ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਯੂਕਰੇਨੀ ਨਾਗਰਿਕਾਂ ਦੇ ਲਈ CUAET ਨੀਤੀ 31 ਮਾਰਚ 2026 ਨੂੰ ਅਤੇ ਈਰਾਨੀ ਨਾਗਰਿਕ ਦੇ ਲਈ ਅਸਥਾਈ ਨੀਤੀ 28 ਫਰਵਰੀ 2026 ਨੂੰ ਖਤਮ ਹੋ ਰਹੀ ਹੈ। ਜੇ ਇਹ ਨੀਤੀਆਂ ਨਵੀਆਂ ਨਾ ਹੋਈਆਂ ਤਾਂ ਪ੍ਰਭਾਵਿਤ ਲੋਕਾਂ ਨੂੰ Canada ਵਿੱਚ ਰਹਿਣ ਦੇ ਲਈ ਹੋਰ ਇਮੀਗ੍ਰੇਸ਼ਨ ਰਸਤੇ ਖੋਜਣੇ ਪੈਣਗੇ। ਅੰਤ ਵਿੱਚ Canada ਦੀ ਸੰਸਦ ਦੇ ਵਿੱਚ ਪੇਸ਼ ਕੀਤਾ ਗਿਆ ਬਿੱਲ C-12 ਵੀ ਕਾਫੀ ਮਹੱਤਵਪੂਰਨ ਹੈ। ਇਹ ਬਿੱਲ ਸਰਕਾਰ ਨੂੰ ਵਰਕ ਪਰਮਿਟਾਂ ਅਤੇ ਅਸਥਾਈ ਨਿਵਾਸੀਆਂ ਉੱਤੇ ਵੱਡੀ ਕਾਰਜਕਾਰੀ ਸ਼ਕਤੀਆਂ ਦੇ ਸਕਦਾ ਹੈ, ਖਾਸ ਕਰਕੇ ਜਨਤਕ ਸੁਰੱਖਿਆ, ਧੋਖਾਧੜੀ ਅਤੇ ਰਾਸ਼ਟਰੀ ਸੁਰੱਖਿਆ ਦੇ ਨਾਲ ਜੁੜੀਆਂ ਸਥਿਤੀਆਂ ਦੇ ਵਿੱਚ। ਇਹ ਬਿੱਲ ਹਾਊਸ ਆਫ ਕਾਮਨਸ ਤੋਂ ਪਾਸ ਹੋ ਚੁੱਕਿਆ ਹੈ ਅਤੇ ਹੁਣ ਇਹ ਸੈਨੇਟ ਵਿੱਚ ਵਿਚਾਰ ਅਧੀਨ ਹੈ। ਤੇ ਇਹਨਾਂ ਸਾਰੀਆਂ ਅਪਡੇਟਸ ਦੇ ਨਾਲ ਸਪਸ਼ਟ ਹੈ ਕਿ 2026 Canada ਇਮੀਗ੍ਰੇਸ਼ਨ ਦੇ ਲਈ ਬਹੁਤ ਅਹਿਮ ਸਾਲ ਹੋਣ ਜਾ ਰਿਹਾ ਹੈ। ਅੱਜ ਦੀ ਵੱਡੀ ਖਬਰ ਸਾਲ 2026 ਦੇ ਲਈ LMIA ਮੁਕਤ ਵਰਕ ਪਰਮਿਟਾਂ ਦੇ ਨਾਲ ਜੁੜੇ ਮਹੱਤਵਪੂਰਨ ਬਦਲਾਵਾਂ ਬਾਰੇ ਹੈ। ਸੰਘੀ ਸਰਕਾਰ ਨੇ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਯਾਨੀ ਕਿ IMP ਦੇ ਤਹਿਤ ਜਾਰੀ ਹੋਣ ਵਾਲੇ LMIA ਮੁਕਤ ਵਰਕ ਪਰਮਿਟਾਂ ਦੇ ਲਈ ਦਾਖਲੇ ਦਾ ਟੀਚਾ ਵਧਾ ਦਿੱਤਾ ਹੈ। ਨਵੇਂ ਇਮੀਗ੍ਰੇਸ਼ਨ ਪੱਧਰ ਯੋਜਨਾ ਮੁਤਾਬਕ ਸਾਲ 2026 ਦੇ ਵਿੱਚ IMP ਰਾਹੀਂ 1,70,000 ਵਰਕ ਪਰਮਿਟ ਜਾਰੀ ਕੀਤੇ ਜਾਣਗੇ, ਜੋ ਪਿਛਲੇ ਅਨੁਮਾਨ ਦੇ ਨਾਲੋਂ ਕਰੀਬ 32% ਵੱਧ ਨੇ। ਇਹ ਗਿਣਤੀ ਸਿਰਫ ਨਵੇਂ ਅਸਥਾਈ ਨਿਵਾਸੀਆਂ ਨੂੰ ਦਰਸਾਉਂਦੀ ਹੈ। ਇਸ ਦੇ ਵਿੱਚ ਪਹਿਲਾਂ ਤੋਂ Canada ਵਿੱਚ ਮੌਜੂਦਾ ਲੋਕਾਂ ਦੇ ਪਰਮਿਟ ਨਵੀਨੀਕਰਨ ਸ਼ਾਮਲ ਨਹੀਂ ਹਨ। ਇਸ ਦੇ ਉਲਟ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਯਾਨੀ ਕਿ TFWP ਹੇਠਾਂ LMIA ਆਧਾਰਿਤ ਵਰਕ ਪਰਮਿਟਾਂ ਦਾ ਟੀਚਾ ਘਟਾ ਕੇ 60,000 ਕਰ ਦਿੱਤਾ ਗਿਆ। ਹੁਣ ਗੱਲ ਕਰੀਏ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਯਾਨੀ ਕਿ PGWP ਦੀ, ਤਾਂ ਸਰਕਾਰ ਨੇ ਸਪਸ਼ਟ ਕੀਤਾ ਹੈ ਕਿ 2026 ਦੇ ਵਿੱਚ PGWP ਦੇ ਲਈ ਯੋਗ ਅਧਿਐਨ ਖੇਤਰ ਦੇ ਵਿੱਚ ਕੋਈ ਨਵਾਂ ਬਦਲਾਅ ਨਹੀਂ ਕੀਤਾ ਜਾਵੇਗਾ। ਜਿਨ੍ਹਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ 1 ਨਵੰਬਰ 2024 ਤੋਂ ਬਾਅਦ ਆਪਣੀ ਸਟੱਡੀ ਪਰਮਿਟ ਅਰਜ਼ੀ ਦਿੱਤੀ ਹੈ, ਉਹਨਾਂ ਲਈ PGWP ਯੋਗਤਾ ਉਸ ਸਥਿਤੀ ਵਿੱਚ ਹੀ ਹੋਵੇਗੀ ਜੇ ਉਹ ਲੇਬਰ ਮਾਰਕੀਟ ਦੀ ਘਾਟ ਵਾਲੇ ਖੇਤਰ ਦੇ ਨਾਲ ਸੰਬੰਧਿਤ ਕੋਰਸ ਤੋਂ ਗ੍ਰੈਜੂਏਟ ਹੋਏ ਹੋਣ। ਹਾਲਾਂਕਿ ਬੈਚਲਰ, ਮਾਸਟਰ ਅਤੇ PhD ਕਰਨ ਵਾਲੇ ਵਿਦਿਆਰਥੀ ਇਸ ਸ਼ਰਤ ਤੋਂ ਮੁਕਤ ਨੇ। ਇਸ ਸਮੇਂ PGWP ਦੇ ਲਈ 1107 ਅਧਿਐਨ ਪ੍ਰੋਗਰਾਮ ਯੋਗ ਨੇ। ਜੂਨ 2025 ਦੇ ਵਿੱਚ ਸੂਚੀ ਅਪਡੇਟ ਹੋਈ ਸੀ, ਪਰ ਬਾਅਦ ਦੇ ਵਿੱਚ 178 ਪ੍ਰੋਗਰਾਮਾਂ ਨੂੰ ਹਟਾਉਣ ਦਾ ਫੈਸਲਾ ਰੋਕ ਦਿੱਤਾ ਗਿਆ। ਤਾਜ਼ਾ ਅਪਡੇਟ ਦੇ ਮੁਤਾਬਕ ਇਹ ਪ੍ਰੋਗਰਾਮ ਪੂਰੇ 2026 ਤੱਕ ਯੋਗ ਰਹਿਣਗੇ। ਹੁਣ ਗੱਲ ਕਰੀਏ ਕੁਝ ਅਸਥਾਈ ਜਨਤਕ ਨੀਤੀਆਂ ਦੀ, ਤਾਂ ਸੂਬਾਈ ਨਾਮਜ਼ਦ ਉਮੀਦਵਾਰਾਂ ਦੇ ਲਈ ਖਾਸ ਵਰਕ ਪਰਮਿਟ ਨੀਤੀ 31 ਦਸੰਬਰ 2025 ਨੂੰ ਖਤਮ ਹੋ ਰਹੀ ਹੈ। ਫਿਲਹਾਲ ਸਰਕਾਰ ਦੇ ਵੱਲੋਂ ਇਸ ਨੂੰ ਵਧਾਉਣ ਬਾਰੇ ਕੋਈ ਵੀ ਐਲਾਨ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਯੂਕਰੇਨੀ ਨਾਗਰਿਕਾਂ ਦੇ ਲਈ CUAET ਨੀਤੀ 31 ਮਾਰਚ 2026 ਨੂੰ ਅਤੇ ਯੂਨਾਨੀ ਨਾਗਰਿਕ ਦੇ ਲਈ ਅਸਥਾਈ ਨੀਤੀ 28 ਫਰਵਰੀ 2026 ਨੂੰ ਖਤਮ ਹੋ ਰਹੀ ਹੈ। ਜੇ ਇਹ ਨੀਤੀਆਂ ਨਵੀਆਂ ਨਾ ਹੋਈਆਂ ਤਾਂ ਪ੍ਰਭਾਵਿਤ ਲੋਕਾਂ ਨੂੰ Canada ਵਿੱਚ ਰਹਿਣ ਦੇ ਲਈ ਹੋਰ ਇਮੀਗ੍ਰੇਸ਼ਨ ਰਸਤੇ ਖੋਜਣੇ ਪੈਣਗੇ। ਅੰਤ ਵਿੱਚ Canada ਦੀ ਸੰਸਦ ਦੇ ਵਿੱਚ ਪੇਸ਼ ਕੀਤਾ ਗਿਆ ਬਿੱਲ C-12 ਵੀ ਕਾਫੀ ਮਹੱਤਵਪੂਰਨ ਹੈ। ਇਹ ਬਿੱਲ ਸਰਕਾਰ ਨੂੰ ਵਰਕ ਪਰਮਿਟਾਂ ਅਤੇ ਅਸਥਾਈ ਨਿਵਾਸੀਆਂ ਉੱਤੇ ਵੱਡੀ ਕਾਰਜਕਾਰੀ ਸ਼ਕਤੀਆਂ ਦੇ ਸਕਦਾ ਹੈ, ਖਾਸ ਕਰਕੇ ਜਨਤਕ ਸੁਰੱਖਿਆ, ਧੋਖਾਧੜੀ ਅਤੇ ਰਾਸ਼ਟਰੀ ਸੁਰੱਖਿਆ ਦੇ ਨਾਲ ਜੁੜੀਆਂ ਸਥਿਤੀਆਂ ਦੇ ਵਿੱਚ। ਇਹ ਬਿੱਲ ਹਾਊਸ ਆਫ ਕਾਮਨਸ ਤੋਂ ਪਾਸ ਹੋ ਚੁੱਕਿਆ ਹੈ ਅਤੇ ਹੁਣ ਇਹ ਸੈਨੇਟ ਵਿੱਚ ਵਿਚਾਰ ਅਧੀਨ ਹੈ। ਤੇ ਇਹਨਾਂ ਸਾਰੀਆਂ ਅਪਡੇਟਸ ਦੇ ਨਾਲ ਸਪਸ਼ਟ ਹੈ ਕਿ 2026 Canada ਇਮੀਗ੍ਰੇਸ਼ਨ ਦੇ ਲਈ ਬਹੁਤ ਅਹਿਮ ਸਾਲ ਹੋਣ ਜਾ ਰਿਹਾ ਹੈ। ਅੱਜ ਦੀ ਵੱਡੀ ਖਬਰ ਸਾਲ 2026 ਦੇ ਲਈ LMIA ਮੁਕਤ ਵਰਕ ਪਰਮਿਟਾਂ ਦੇ ਨਾਲ ਜੁੜੇ ਮਹੱਤਵਪੂਰਨ ਬਦਲਾਵਾਂ ਬਾਰੇ ਹੈ। ਸੰਘੀ ਸਰਕਾਰ ਨੇ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਯਾਨੀ ਕਿ IMP ਦੇ ਤਹਿਤ ਜਾਰੀ ਹੋਣ ਵਾਲੇ LMIA ਮੁਕਤ ਵਰਕ ਪਰਮਿਟਾਂ ਦੇ ਲਈ ਦਾਖਲੇ ਦਾ ਟੀਚਾ ਵਧਾ ਦਿੱਤਾ ਹੈ। ਨਵੀਂ ਇਮੀਗ੍ਰੇਸ਼ਨ ਪੱਧਰ ਯੋਜਨਾ ਮੁਤਾਬਕ ਸਾਲ 2026 ਦੇ ਵਿੱਚ IMP ਰਾਹੀਂ 1,70,000 ਵਰਕ ਪਰਮਿਟ ਜਾਰੀ ਕੀਤੇ ਜਾਣਗੇ, ਜੋ ਪਿਛਲੇ ਅਨੁਮਾਨ ਦੇ ਨਾਲੋਂ ਕਰੀਬ 32% ਵੱਧ ਨੇ। ਇਹ ਗਿਣਤੀ ਸਿਰਫ ਨਵੇਂ ਅਸਥਾਈ ਨਿਵਾਸੀਆਂ ਨੂੰ ਦਰਸਾਉਂਦੀ ਹੈ। ਇਸ ਦੇ ਵਿੱਚ ਪਹਿਲਾਂ ਤੋਂ Canada ਵਿੱਚ ਮੌਜੂਦਾ ਲੋਕਾਂ ਦੇ ਪਰਮਿਟ ਨਵੀਨੀਕਰਨ ਸ਼ਾਮਲ ਨਹੀਂ ਹਨ। ਇਸ ਦੇ ਉਲਟ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਯਾਨੀ ਕਿ TFWP ਹੇਠਾਂ LMIA ਆਧਾਰਿਤ ਵਰਕ ਪਰਮਿਟਾਂ ਦਾ ਟੀਚਾ ਘਟਾ ਕੇ 60,000 ਕਰ ਦਿੱਤਾ ਗਿਆ। ਹੁਣ ਗੱਲ ਕਰੀਏ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਯਾਨੀ ਕਿ PGWP ਦੀ, ਤਾਂ ਸਰਕਾਰ ਨੇ ਸਪਸ਼ਟ ਕੀਤਾ ਹੈ ਕਿ 2026 ਦੇ ਵਿੱਚ PGWP ਦੇ ਲਈ ਯੋਗ ਅਧਿਐਨ ਖੇਤਰਾਂ ਦੇ ਵਿੱਚ ਕੋਈ ਨਵਾਂ ਬਦਲਾਅ ਨਹੀਂ ਕੀਤਾ ਜਾਵੇਗਾ। ਜਿਨ੍ਹਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ 1 ਨਵੰਬਰ 2024 ਤੋਂ ਬਾਅਦ ਆਪਣੀ ਸਟੱਡੀ ਪਰਮਿਟ ਅਰਜ਼ੀ ਦਿੱਤੀ ਹੈ, ਉਹਨਾਂ ਲਈ PGWP ਯੋਗਤਾ ਉਸ ਸਥਿਤੀ ਵਿੱਚ ਹੀ ਹੋਵੇਗੀ ਜੇ ਉਹ ਲੇਬਰ ਮਾਰਕੀਟ ਦੀ ਘਾਟ ਵਾਲੇ ਖੇਤਰ ਦੇ ਨਾਲ ਸੰਬੰਧਿਤ ਕੋਰਸ ਤੋਂ ਗ੍ਰੈਜੂਏਟ ਹੋਏ ਹੋਣ। ਹਾਲਾਂਕਿ ਬੈਚਲਰ, ਮਾਸਟਰ ਅਤੇ PhD ਕਰਨ ਵਾਲੇ ਵਿਦਿਆਰਥੀ ਇਸ ਸ਼ਰਤ ਤੋਂ ਮੁਕਤ ਨਹੀਂ। ਇਸ ਸਮੇਂ PGWP ਦੇ ਲਈ 1107 ਅਧਿਐਨ ਪ੍ਰੋਗਰਾਮ ਯੋਗ ਨੇ। ਜੂਨ 2025 ਦੇ ਵਿੱਚ ਸੂਚੀ ਅਪਡੇਟ ਹੋਈ ਸੀ, ਪਰ ਬਾਅਦ ਦੇ ਵਿੱਚ 178 ਪ੍ਰੋਗਰਾਮਾਂ ਨੂੰ ਹਟਾਉਣ ਦਾ ਫੈਸਲਾ ਰੋਕ ਦਿੱਤਾ ਗਿਆ। ਤਾਜ਼ਾ ਅਪਡੇਟ ਦੇ ਮੁਤਾਬਕ ਇਹ ਪ੍ਰੋਗਰਾਮ ਪੂਰੇ 2026 ਤੱਕ ਯੋਗ ਰਹਿਣਗੇ। ਹੁਣ ਗੱਲ ਕਰੀਏ ਕੁਝ ਅਸਥਾਈ ਜਨਤਕ ਨੀਤੀਆਂ ਦੀ, ਤਾਂ ਸੂਬਾਈ ਨਾਮਜ਼ਦ ਉਮੀਦਵਾਰਾਂ ਦੇ ਲਈ ਖਾਸ ਵਰਕ ਪਰਮਿਟ ਨੀਤੀ 31 ਦਸੰਬਰ 2025 ਨੂੰ ਖਤਮ ਹੋ ਰਹੀ ਹੈ। ਫਿਲਹਾਲ ਸਰਕਾਰ ਦੇ ਵੱਲੋਂ ਇਸ ਨੂੰ ਵਧਾਉਣ ਬਾਰੇ ਕੋਈ ਵੀ ਐਲਾਨ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਯੂਕਰੇਨੀ ਨਾਗਰਿਕਾਂ ਦੇ ਲਈ CUAET ਨੀਤੀ 31 ਮਾਰਚ 2026 ਨੂੰ ਅਤੇ ਈਰਾਨੀ ਨਾਗਰਿਕ ਦੇ ਲਈ ਅਸਥਾਈ ਨੀਤੀ 28 ਫਰਵਰੀ 2026 ਨੂੰ ਖਤਮ ਹੋ ਰਹੀ ਹੈ। ਜੇ ਇਹ ਨੀਤੀਆਂ ਨਵੀਆਂ ਨਾ ਹੋਈਆਂ ਤਾਂ ਪ੍ਰਭਾਵਿਤ ਲੋਕਾਂ ਨੂੰ Canada ਵਿੱਚ ਰਹਿਣ ਦੇ ਲਈ ਹੋਰ ਇਮੀਗ੍ਰੇਸ਼ਨ ਰਸਤੇ ਖੋਜਣੇ ਪੈਣਗੇ। ਅੰਤ ਵਿੱਚ Canada ਦੀ ਸੰਸਦ ਦੇ ਵਿੱਚ ਪੇਸ਼ ਕੀਤਾ ਗਿਆ ਬਿੱਲ C-12 ਵੀ ਕਾਫੀ ਮਹੱਤਵਪੂਰਨ ਹੈ। ਇਹ ਬਿੱਲ ਸਰਕਾਰ ਨੂੰ ਵਰਕ ਪਰਮਿਟਾਂ ਅਤੇ ਅਸਥਾਈ ਨਿਵਾਸੀਆਂ ਉੱਤੇ ਵੱਡੀ ਕਾਰਜਕਾਰੀ ਸ਼ਕਤੀਆਂ ਦੇ ਸਕਦਾ ਹੈ, ਖਾਸ ਕਰਕੇ ਜਨਤਕ ਸੁਰੱਖਿਆ, ਧੋਖਾਧੜੀ ਅਤੇ ਰਾਸ਼ਟਰੀ ਸੁਰੱਖਿਆ ਦੇ ਨਾਲ ਜੁੜੀਆਂ ਸਥਿਤੀਆਂ ਦੇ ਵਿੱਚ। ਇਹ ਬਿੱਲ ਹਾਊਸ ਆਫ ਕਾਮਨਸ ਤੋਂ ਪਾਸ ਹੋ ਚੁੱਕਿਆ ਹੈ ਅਤੇ ਹੁਣ ਇਹ ਸੈਨੇਟ ਵਿੱਚ ਵਿਚਾਰ ਅਧੀਨ ਹੈ। ਤੇ ਇਹਨਾਂ ਸਾਰੀਆਂ ਅਪਡੇਟਸ ਦੇ ਨਾਲ ਸਪਸ਼ਟ ਹੈ ਕਿ 2026 Canada ਇਮੀਗ੍ਰੇਸ਼ਨ ਦੇ ਲਈ ਬਹੁਤ ਅਹਿਮ ਸਾਲ ਹੋਣ ਜਾ ਰਿਹਾ ਹੈ।